ਤੱਕ ਟੱਚ ਹੋਇਆ ਤਾਂ ਹੀ ਅੱਜ ਤੁਹਾਡੇ ਇਹ ਆਵਾਜ਼ ਨਿਕਲ ਰਹੀ ਹੈ ਤੇ ਅੱਛੀ ਗੱਲ ਹੈ। ਇਹੀ ਗੱਲਾਂ ਅਸੀਂ ਵੀ ਕਰਦੇ ਸੀ, ਤੁਹਾਡੇ ਅਧਿਆਪਕ ਵੀ ਕਲਾਸ 'ਚ ਆ ਕੇ ਵੀ ਤੁਹਾਨੂੰ ਤੁਹਾਡੇ ਨਾਲ ਇਹੀ ਗੱਲਾਂ ਕਰਦੇ ਹੋਣਗੇ, ਰੋਜ਼ ਸੁਣੀਆਂ ਹੋਣਗੀਆਂ, ਪਰ ਸ਼ਾਇਦ ਅੱਜ ਤੁਹਾਡੇ ਅੰਦਰ ਤੱਕ ਉਹ ਸ਼ਾਇਦ ਜਿਹੜੀ ਉੱਪਰ ਪਰਤ ਸੀ, ਅੱਜ ਉਹ ਹਟ ਗਈ, ਤਾਂ ਹੀ ਉਹ ਚੀਜ਼ਾਂ ਚੰਗੀਆਂ ਲੱਗਣ ਲੱਗ ਗਈਆਂ। ਸਭ ਕੁਝ ਤੁਹਾਡੇ ਅੰਦਰ ਹੀ ਸੀ।
ਬਿਲਕੁਲ।
ਕੋਈ ਨਵੀਂ ਗੱਲ ਨਹੀਂ ਕਿਸੇ ਨੇ ਵੀ ਦੱਸਣੀ, ਨਾ ਹੀ ਦੱਸੀ ਹੈ, ਕੁਝ ਵੀ ਨਵਾਂ ਨਹੀਂ ਸੀ। ਰੋਜ਼ ਸੁਣਦੇ ਹੋ, ਬਟ ਸ਼ਾਇਦ ਅਸੀਂ ਉਹਨੂੰ ਇੰਨਾ ਇੰਪੋਰਟੈਂਟ ਨਹੀਂ ਸਮਝਦੇ ਸੀ। ਪਰ ਅੱਜ ਤੁਹਾਨੂੰ ਇਹ ਅਹਿਸਾਸ ਹੋਇਆ ਕਿ ਇਹ ਗੱਲਾਂ ਬਹੁਤ ਮਾਇਨੇ ਰੱਖਦੀਆਂ। ਜੇ ਮੰਨੋ ਤਾਂ ਪੁੱਤ, ਪਰਮਾਤਮਾ ਇੰਨਾ ਨੇੜੇ ਹੈ ਨਾ ਕਿ ਖੁਦ ਮੈਂ ਮਹਿਸੂਸ ਕੀਤਾ ਕਿ ਜਦੋਂ ਕੋਈ ਮੁਸ਼ਕਲ ਆਉਂਦੀ ਹੈ, ਰੱਬ ਕਿਵੇਂ ਬਾਂਹ ਫੜ ਕੇ ਉਸ ਮੁਸ਼ਕਲ ਚੋਂ ਕੱਢ ਲੈਂਦਾ। ਇਹ ਅਹਿਸਾਸ ਕਰਨ ਦੀ ਗੱਲ ਹੈ। ਔਰ ਜਦੋਂ ਤੱਕ ਮੁਸ਼ਕਲ ਨਹੀਂ ਆਏਗੀ, ਇਹ ਵੀ ਨਹੀਂ ਆਪਾਂ ਕਹਿ ਸਕਦੇ ਮੁਸ਼ਕਲ ਹੀ ਨਾ ਆਏ। ਕੋਈ ਜੀਵ, ਕੋਈ ਵੀ ਇੱਥੇ ਇਸ ਤਰ੍ਹਾਂ ਦਾ ਜੀਵ ਨਹੀਂ ਹੈ ਧਰਤੀ ਦੇ ਉੱਪਰ ਜਿਹਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਕੋਈ ਵੀ ਜੀਵ ਹੈ, ਜਿਹੜੇ ਦੇਵੀ ਦੇਵਤਾ ਦਾ ਰੂਪ ਲੈ ਕੇ ਵੀ ਇੱਥੇ ਧਰਤੀ ਤੇ ਜਿਨ੍ਹਾਂ ਨੇ ਜਨਮ ਲਿਆ, ਕੀ ਉਹਨਾਂ ਨੂੰ ਮੁਸ਼ਕਲਾਂ ਨਹੀਂ ਆਈਆਂ?
ਅਸੀਂ ਹਰ ਧਰਮ ਦੀ ਗੱਲ ਕਰੀਏ, ਅਸੀਂ ਭਗਵਾਨ ਰਾਮ ਦੀ ਗੱਲ ਕਰੀਏ, ਕੀ ਨਹੀਂ ਸੀ ਉਹਨਾਂ ਕੋਲ? ਰਾਜੇ ਸੀ ਉਹ, ਹਨਾ? ਪਰ ਕਿੱਥੇ ਰਹੇ? ਜੰਗਲਾਂ ਦੇ ਵਿੱਚ। ਮੁਸ਼ਕਲਾਂ ਉਹ ਉਹ ਦਿਖਾਉਣ ਦਾ ਅਰਥ ਇਹੀ ਸੀ, ਉਹ ਦੱਸਣ ਦਾ ਮਤਲਬ ਇਹੀ ਸੀ ਕਿ ਮੁਸ਼ਕਲ ਹਰ ਵਿਅਕਤੀ ਨੂੰ ਆਉਂਦੀ, ਹਰ ਜੀਵ ਜੋ ਧਰਤੀ ਤੇ ਜਨਮ ਲੈ ਕੇ ਆਇਆ ਉਹਦੇ ਸਾਹਮਣੇ ਮੁਸ਼ਕਲ ਆਏਗੀ। ਔਰ ਜਦੋਂ ਤੱਕ ਮੁਸ਼ਕਲ ਨਹੀਂ ਆਏਗੀ, ਅਸੀਂ ਸਿੱਖਾਂਗੇ ਕਿਵੇਂ? ਜੇ ਸਭ ਕੁਝ ਸਮੂਥ ਚੱਲੀ ਜਾਏਗਾ, ਸਭ ਕੁਝ ਸਾਡੇ ਕੋਲ ਹੋਏਗਾ, ਸਾਨੂੰ ਉਹਦੀ ਵੈਲਿਊ ਹੋਏਗੀ? ਜੇ ਸਾਡੇ ਜਨਮ ਲੈਂਦੇ ਸਾਡੇ ਘਰ 'ਚ ਸਭ ਕੁਝ ਹੋਏ, ਪੈਸੇ ਨੋ- ਨੋਟਾਂ ਦੇ ਦਰਖਤ ਲੱਗੇ ਹੋਣ, ਕੀ ਉਸ ਪੈਸੇ ਦੀ ਵੈਲਿਊ ਹੋਏਗੀ?
ਅਸੀਂ ਮਸ਼ੀਨ
ਕੋਈ ਕਮਾਉਣ ਜਾਏਗਾ? ਜਾਏਗਾ ਹੀ ਨਹੀਂ। ਕੀ ਜ਼ਰੂਰਤ ਹੈ, ਘਰੇ ਪੈਸਾ ਹੈਗਾ। ਕੋਈ ਵੀ ਵੈਲਿਊ ਨਹੀਂ ਹੋਏਗੀ। ਜੇ ਜਿਹੜੀ ਚੀਜ਼ ਐਕਸਟਰਾ ਅਮਾਉਂਟ 'ਚ ਹਰ ਚੀਜ਼ ਆਸਾਨੀ ਨਾਲ ਆਪਾਂ ਨੂੰ ਮਿਲੀ ਜਾਏਗੀ, ਉਹਦੀ ਅਹਿਮੀਅਤ, ਉਹ ਪਰਮਾਤਮਾ ਨੇ ਕੁਦਰਤ ਦੇ ਵਿੱਚ ਇੰਨਾ ਕੁਝ ਰਚਿਆ, ਉਹਦੀ ਵੈਲਿਊ ਕੀ ਹੈ? ਹੁਣ ਅੱਜ ਸਾਨੂੰ ਅਹਿਸਾਸ ਹੋ ਰਿਹਾ, ਦੇਖੋ ਕਿ ਆਕਸੀਜਨ ਦੀ ਕਮੀ ਹੋ ਰਹੀ ਹੈ, ਵਾਤਾਵਰਨ ਦੂਸ਼ਿਤ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਅਸੀਂ ਦਰਖਤ ਕੱਟ ਦਿੱਤੇ। ਪਰ ਜਦੋਂ ਕੱਟ ਰਹੇ ਸੀ ਉਹ ਲੋਕ ਦਰਖਤ, ਕੀ ਉਹਨਾਂ ਨੂੰ ਅਹਿਸਾਸ ਸੀ ਕਿ ਅਸੀਂ ਬਹੁਤ ਵੱਡਾ ਪਾਪ ਕਰੀ ਜਾ ਰਹੇ ਹਾਂ?
ਇਸ ਤੋਂ ਵੱਡਾ
ਅੱਜ ਅੱਜ ਸਾਨੂੰ ਲੱਗ ਰਿਹਾ ਕਿ ਦਰਖਤ ਲਗਾਉਣੇ ਚਾਹੀਦੇ ਆ, ਹਰ ਜਗ੍ਹਾ ਤੇ ਮੁਹਿੰਮ ਚਲਾਈ ਜਾ ਰਹੀ ਹੈ, ਵੱਧ ਤੋਂ ਵੱਧ ਦਰਖਤ ਲਗਾਓ। ਉਹਨਾਂ ਦਰਖਤਾਂ ਨੂੰ ਓਨਾ ਵੱਡਾ ਹੋਣ ਤੇ ਸਮਾਂ ਵੀ ਤਾਂ ਲੱਗਣਾ ਹੈ। ਕੱਟਣ ਲੱਗੇ ਕਿੰਨਾ ਸਮਾਂ ਲੱਗਿਆ? ਉਦੋਂ ਉਸ ਵਿਅਕਤੀ ਦੇ ਮਨ 'ਚ ਕੁਝ ਨਹੀਂ ਆਇਆ।
ਮੈਮ ਮਾਫੀ ਚਾਹੋ, ਇਹਨਾਂ ਨੂੰ ਭਗਤ ਪੂਰਨ ਸਿੰਘ ਜੀ ਦੱਸਿਆ, ਉਹਨਾਂ ਨੇ ਚਾਲੀ ਸਾਲ ਪਹਿਲਾਂ ਕਿਹਾ ਸੀ ਵੀ ਪਾਣੀ ਨੂੰ ਗੰਦਾ ਨਾ ਕਰੋ, ਦਰਖਤ ਨਾ ਕੱਟੋ, ਹਵਾ ਦੂਸ਼ਿਤ ਨਾ ਕਰੋ। ਅੱਜ ਉਹਨਾਂ ਨੂੰ ਲਾਇਆ ਨਾ ਨਾਮ ਉਹਨਾਂ ਨੂੰ। ਮੈਂ ਉਹਨਾਂ ਨੂੰ ਫਿਲਮ ਜ਼ਰੂਰ ਦਿਖਾਇਓ ਇਹ ਜਨਮ ਮੰਨ ਪਲੀਜ਼।
ਹਾਂ, ਉਹ ਜ਼ਰੂਰ ਜ਼ਰੂਰ।
ਮੈਂ ਇਹਨਾਂ ਨੂੰ ਕਿਹਾ ਤਾਂ ਸਰ ਨੂੰ ਕਿਹਾ ਤਾਂ ਕਲਾਸ ਵਾਈਜ਼ ਦਿਖਾਉਣੀ ਹੈ ਔਰ ਕਾਪੀ ਪੈਨ ਕੋਲ ਹੋਣ ਤੇ ਸਾਰੇ ਪੁਆਇੰਟਸ ਨੋਟ ਕਰਨੇ
ਵੇਖੀ ਹੈ ਕਿਸੇ ਬੱਚੇ ਨੇ ਮੂਵੀ ਉਹ?
ਜ਼ਰੂਰ, ਤੁਹਾਨੂੰ ਦਿਖਾ ਦਾਂਗੇ, ਇੱਥੇ ਭੇਜ ਦਾਂਗੇ, ਠੀਕ ਹੈ? ਚਲੋ ਓਕੇ।
ਤੇ ਬੇਟਾ, ਇਹ ਗੱਲਾਂ ਅਮਲ 'ਚ ਲਿਆਉਣੀਆਂ। ਅੱਜ ਤੁਸੀਂ ਜਿੰਨਾ ਕੁਝ ਸਿੱਖਿਆ, ਇੱਕ ਤਾਂ ਵਾਅਦਾ ਕਰੋਗੇ ਮੇਰੇ ਨਾਲ? ਕੱਲ ਨੂੰ ਇਹ ਸਾਰੀਆਂ ਗੱਲਾਂ ਲਿਖ ਕੇ ਲਿਆਓਗੇ? ਪੱਕਾ? ਚਲੋ, ਕੱਲ ਮੈਂ ਤੁਹਾਡੀਆਂ ਸਾਰੀਆਂ ਚੀਜ਼ਾਂ ਚੈੱਕ ਕਰਾਂਗੀ, ਤੁਸੀਂ ਕੀ ਸਿੱਖਿਆ, ਜੋ ਵੀ ਸਿੱਖਿਆ ਉਹ ਸਭ ਕੁਝ ਲਿਖ ਕੇ ਲੈ ਕੇ ਆਉਣਾ, ਠੀਕ ਹੈ?
ਹਾਂ ਸਰ,
ਅੱਜ ਅੱਜ ਦਾ ਜੋ ਤੁਹਾਡਾ ਐਕਸਪੀਰੀਅੰਸ ਰਿਹਾ, ਆਪਦਾ ਐਕਸਪੀਰੀਅੰਸ ਜ਼ਰੂਰ ਲਿਖਣਾ, ਠੀਕ ਹੈ? ਫਿਰ ਤਾਂ ਕਿ ਜਦੋਂ ਤੁਸੀਂ ਦੁਬਾਰਾ ਸਰ ਨੂੰ ਮਿਲੋ ਤਾਂ ਉਹਦੇ 'ਚ ਆਪਾਂ ਕੀ ਬਦਲਾਅ ਕਰਨਾ, ਕੀ ਆਪਣੇ ਆਪ 'ਚ ਚੇਂਜ ਲਿਆਉਣਾ, ਕੀ ਆਪਣੀ ਐਨਵਾਇਰਮੈਂਟ 'ਚ ਚੇਂਜ ਲਿਆਉਣਾ, ਕੀ ਆਪਣੀ ਲਾਈਫ 'ਚ ਚੇਂਜ ਲੈ ਕੇ ਆਉਣਾ, ਉਹ ਆਪਾਂ ਫੀਲ ਕਰ ਸਕੀਏ ਕਿ ਪਹਿਲਾਂ ਅਸੀਂ ਕੀ ਸੀ ਤੇ ਅੱਜ ਅਸੀਂ ਕੀ ਹਾਂ, ਠੀਕ ਹੈ? ਮੈਨੂੰ ਲੱਗਦਾ ਹੈ ਹੁਣ ਮੈਨੂੰ ਉਮੀਦ ਹੈ ਅੱਜ ਤੋਂ, ਹੁਣੇ ਤੋਂ ਬਾਅਦ ਹੀ ਸ਼ਾਇਦ ਤੁਸੀਂ ਫਿਰ ਇੱਕ ਅਲੱਗ ਤਰ੍ਹਾਂ ਦੇ ਬੱਚੇ ਮੈਨੂੰ ਮਿਲੋਗੇ।
ਠੀਕ ਹੈ ਮੈਮ, ਇਹਨਾਂ 'ਚ ਕਮੀ ਕੋਈ ਨਹੀਂ ਹੈ, ਸਿਰਫ ਕਰੋਨਾ ਕਾਲ 'ਚ ਨਾ ਮੋਬਾਈਲ ਨੇ ਤੁਹਾਨੂੰ ਤੁਹਾਡੇ ਤੋਂ ਦੂਰ ਕਰ ਦਿੱਤਾ।
ਕਮੀ ਹੈ ਹੀ ਨਹੀਂ, ਕਮੀ ਨਹੀਂ ਹੈ।
ਬੋਲੋ, ਮੈਮ ਨੇ ਜਿਹੜੀ ਗੱਲ ਕਹੀ ਮੈਂ ਇੱਕ ਤੱਥ 'ਚ ਕਹਿਣ ਲੱਗਾ, ਗੁਰਬਾਣੀ ਦੀ ਪੰਕਤੀ ਨਾਲ ਸਾਰਾ ਤੱਥ। ਬੋਲੋ, ਜੋ ਬ੍ਰਹਮੰਡੇ ਕਈ ਕਮੀ ਵਾਸਤੇ ਲਾ ਰਹੇ। ਹਾਂ, ਬੋਲੋ, ਮਾਂ ਬੋਲੀ ਜੇ ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ। ਪੰਜਾਬੀਓ, ਪੰਜਾਬੀਓ, ਇਹ ਜੋ ਗੁਰਮੁਖੀ ਅੱਖਰ ਭਾਈ, ਸਿੱਖ ਸਿੱਖ ਤੇ ਸਿੱਖੋ ਜਾਈ।
ਸਿੱਖ ਸਿੱਖ ਤੇ ਸਿੱਖੋ ਜਾਈ।
ਔਰ ਮੈਮ, ਸਿੱਖ ਕੌਣ ਹੈ? ਜਿਹੜਾ ਸਿੱਖਿਆ ਤੇ ਚੱਲ ਰਿਹਾ ਹੈ। ਜਿਹੜਾ ਸਿੱਖਿਆ ਤੇ ਜਿਹੜਾ ਕੋਈ ਸਿੱਖਣਾ ਚਾਹੁੰਦਾ, ਬਾਬੇ ਨਾਨਕ ਦਾ ਸਿੱਖ ਹੈ, ਬਾਬੇ ਨਾਨਕ ਦਾ ਬੋਲੋ, ਇਹ ਜੋ ਗੁਰਮੁਖੀ ਅੱਖਰ ਭਾਈ,
ਚੱਲ ਰਿਹਾ। ਸਿੱਖ ਹੈ। ਇਹ ਜੋ ਗੁਰਮੁਖੀ ਅੱਖਰ ਭਾਈ,
ਸਿੱਖ ਸਿੱਖ ਤੇ ਸਿੱਖੋ ਜਾਈ।
ਸਿੱਖ ਸਿੱਖ ਤੇ ਸਿੱਖੋ ਜਾਈ।
ਔਰ ਜੋ ਵਿਦਿਆ ਜਹ ਤਹ ਹੋਈ, ਅਵਰਨ ਤੇ ਵੀ ਲੇਵੈ ਸੋਈ।
ਔਰ ਜੋ ਵਿਦਿਆ ਜਹ ਤਹ ਹੋਈ, ਅਵਰਨ ਤੇ ਵੀ ਲੇਵੈ ਸੋਈ।
ਪੰਜਾਬੀਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ।
ਪੰਜਾਬੀਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ।
ਊੜਾ ਜੂੜਾ ਭੁੱਲ ਗਏ, ਸਮਝੋ ਜਿਉਣਾ ਭੁੱਲ ਗਏ।
ਊੜਾ ਜੂੜਾ ਭੁੱਲ ਗਏ, ਸਮਝੋ ਜਿਉਣਾ ਭੁੱਲ ਗਏ।
ਕਰੀਏ ਮਾਂ ਬੋਲੀ ਨਾਲ ਪਿਆਰ,
ਕਰੀਏ ਮਾਂ ਬੋਲੀ ਨਾਲ ਪਿਆਰ,
ਪਾਈਏ ਦੁਨੀਆ ਵਿੱਚ ਸਤਿਕਾਰ।
ਪਾਈਏ ਦੁਨੀਆ ਵਿੱਚ ਸਤਿਕਾਰ।